News18 Punjab ਤੇ ਅਸੀਂ ਗੱਲ ਕਰਨ ਜਾ ਰਹੇ ਹਾਂ ਪੁਰਾਣੀ ਵਿਰਸੇ ਨੂੰ ਸਾਂਭ ਕੇ ਰੱਖੇ ਹੋਏ ਸਮਾਨ, ਜਿਹੜਾ ਕਿ sarpanch ਹਵੇਲੀ ਦੇ ਵਿੱਚ ਜਿਸ ਦੀ ਪ੍ਰਦਰਸ਼ਨੀ ਲਗਾਈ ਹੋਈ ਹੈ। ਗੜ੍ਹਸ਼ੰਕਰ ਚੰਡੀਗੜ੍ਹ ਰੋਡ ਤੇ ਸਥਿਤ ਇੱਥੇ ਇੱਕ ਸਾਬਕਾ sarpanch ਵੱਲੋਂ sarpanch ਹਵੇਲੀ ਦਾ ਨਿਰਮਾਣ ਕੀਤਾ ਗਿਆ ਹੈ, ਜਿਸ ਦੇ ਵਿੱਚ ਪੁਰਾਣੀ ਵਿਰਸੇ ਨਾਲ ਸੰਬੰਧਿਤ ਸਮਾਨ ਰੱਖਿਆ ਗਿਆ ਹੈ। ਚਾਹੇ ਇਸ ਵਿਰਸੇ ਦੇ ਨਾਲ ਸੰਬੰਧਿਤ ਚਾਹੇ ਅਲਮਾਰੀਆਂ ਹੋਣ, ਇਸ ਦੇ ਨਾਲ ਹੀ ਚਾਹੇ ਗੱਡੀਆਂ ਹੋਣ, ਚਾਹੇ ਪੁਰਾਣੇ ਸਮੇਂ ਦੇ ਵਿੱਚ ਵਰਤੋਂ ਵਿੱਚ ਲਿਆਉਣ ਵਾਲੇ ਜਿਹੜੇ ਮੋਟਰਸਾਈਕਲ, ਬੁਲਟ ਮੋਟਰਸਾਈਕਲ, ਖੂਹ ਅਤੇ ਇਸ ਦੇ ਨਾਲ ਨਾਲ ਖੇਤੀਬਾੜੀ ਨਾਲ ਸੰਬੰਧਿਤ ਸਮਾਨ, ਪੁਰਾਣੇ ਗੱਡੇ ਤੇ ਇਸ ਦੇ ਨਾਲ ਹੀ ਹੋਰ ਵੀ ਅਜਿਹਾ ਸਮਾਨ ਰੱਖਿਆ ਗਿਆ ਜਿਹੜਾ ਕਿ ਪੰਜਾਬੀ ਵਿਰਸੇ ਨਾਲ ਸੰਬੰਧਿਤ ਹੈ, ਜਿਹੜਾ ਕਿ ਪਿਛਲੇ ਸਮੇਂ ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਸੀ, ਪਰ ਸਮੇਂ ਬਦਲਣ ਦੇ ਨਾਲ, ਨਵੀਂ ਟੈਕਨੀਕ ਆਉਣ ਦੇ ਨਾਲ, ਨਵੀਆਂ ਗੱਡੀਆਂ, ਨਵੇਂ ਸਾਧਨ ਜਿਹੜੇ ਆਉਣ ਕਰਕੇ ਇਹ ਜਿਹੜਾ ਵਿਰਸਾ ਪੁਰਾਣਾ ਉਹ ਲੁਪਤ ਹੁੰਦਾ ਜਾ ਰਿਹਾ। ਉੱਥੇ ਹੀ sarpanch ਹਵੇਲੀ ਦੇ ਵਿੱਚ ਸਾਬਕਾ sarpanch ਵੱਲੋਂ ਪੁਰਾਣੇ ਵਿਰਸੇ ਨੂੰ ਸਾਂਭ ਕੇ ਸਮਾਨ ਰੱਖਿਆ ਗਿਆ, ਜਿਸ ਨੂੰ ਦੇਖਣ ਦੇ ਲਈ ਗੜ੍ਹਸ਼ੰਕਰ ਦੇ ਨਾਲ ਨਾਲ ਆਲੇ ਦੁਆਲੇ ਪਿੰਡਾਂ ਤੋਂ ਇਲਾਵਾ ਬਾਹਰੋਂ ਵੀ ਲੋਕ ਦੇਖਣ ਲਈ ਆਉਂਦੇ, ਜਿਹੜਾ ਕਿ ਇਲਾਕੇ ਦੇ ਵਿੱਚ ਇੱਕ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ।
ਦੇਖੋ, ਜਿਹੜਾ ਇਹ ਕਨਸੈਪਟ ਆ, ਇਹ ਵੈਸੇ ਤਾਂ ਇੱਕ ਵਿਰਸੇ ਨਾਲ ਰਿਲੇਟਿਵ ਆ। ਜ਼ਿਆਦਾਤਰ ਤਾਂ ਮੇਰੇ ਮਨ ਦੀ ਮਨਸ਼ਾ ਇਹ ਸੀ ਵੀ ਜਿਹੜੀ ਸਾਡੀ ਨਵੀਂ ਜਨਰੇਸ਼ਨ ਆ ਨਾ, ਨਵੀਂ ਪੀੜ੍ਹੀ ਆ, ਮੈਂ ਇੱਥੋਂ ਕਹੂੰਗਾ ਵੀ ਸ਼ਾਇਦ ਅੱਜ ਤੋਂ ਜਿਹੜੇ 30-40 ਸਾਲ ਪੁਰਾਣੇ ਨੌਜਵਾਨ ਆ, ਉਹ ਵੀ ਇਹਨਾਂ ਵਿਰਸੇ ਦੇ ਬਾਰੇ ਨਹੀਂ ਜਾਣਦੇ। ਸੋ ਮੈਂ ਇਹ ਬਣਾਉਣ ਦਾ ਕਾਰਨ ਇਹ ਸੀ ਵੀ ਉਹ ਸਾਡੇ ਪੰਜਾਬੀ ਵਿਰਸੇ ਤੋਂ ਜੋ ਚੀਜ਼ਾਂ ਅਸੀਂ ਵਿਸਾਰ ਚੁੱਕੇ ਹਾਂ, ਉਹਨਾਂ ਤੋਂ ਜਾਣੂ ਹੋ ਸਕਣ। ਸੋ ਇਹ ਇੱਕ ਛੋਟਾ ਜਿਹਾ ਉਪਰਾਲਾ ਆ। ਕੁਛ ਚੀਜ਼ਾਂ ਤਾਂ ਮੈਂ ਪੁਰਾਣੀਆਂ ਜਿਹੜੀਆਂ ਪੁਰਾਤਨ ਸੱਭਿਅਤਾ ਨਾਲ, ਆਪਾਂ ਕਹਿਣਾ ਸੱਭਿਆਚਾਰ ਨਾਲ ਸੰਬੰਧਿਤ ਹੈ, ਉਹ ਰੱਖੀਆਂ ਅਤੇ ਕੁਛ ਮੈਂ ਹੋਰ ਸੋਚ ਰਿਹਾ, ਮੇਰੇ ਫਰੈਂਡਾਂ ਕੋਲ ਹੈ ਕੋਈ ਯੂਪੀ 'ਚ ਜਾਂ ਰਾਜਸਥਾਨ, ਮੈਨੂੰ ਕਾਲਾਂ ਆਈਆਂ ਵੀ ਉਹ ਵੀ ਲਿਆ ਕੇ ਮੈਂ ਰੱਖਾਂ, ਤਾਂ ਜਿਹੜੀ ਨਵੀਂ ਜਨਰੇਸ਼ਨ ਆ ਉਹਨਾਂ ਚੀਜ਼ਾਂ ਨੂੰ, ਉਹਨਾਂ ਵਸਤੂਆਂ ਨੂੰ ਦੇਖ ਸਕੇ ਜਿਹੜੀਆਂ ਇਸ ਵੇਲੇ ਸਾਡੇ ਜ਼ਿਹਨ ਵਿੱਚੋਂ ਵਿਸਰ ਚੁੱਕੀਆਂ। ਦੇਖੋ, ਇਹਦੇ ਵਿੱਚ ਜ਼ਿਆਦਾ ਤਾਂ ਪਹਿਲਾਂ ਕਿਉਂਕਿ ਮੈਂ ਖੁਦ ਜ਼ਿਮੀਂਦਾਰ ਹਾਂ, ਜ਼ਿਆਦਾ ਵਸਤੂਆਂ ਜ਼ਿਮੀਂਦਾਰੀ ਨਾਲ ਸੰਬੰਧਿਤ ਹੈ, ਕਿਉਂਕਿ ਸਾਡਾ ਪੁਰਾਣਾ ਜਿਹੜਾ ਲਗਭਗ ਜ਼ਿਆਦਾ ਲੋਕ ਨਾ ਜ਼ਿਮੀਂਦਾਰੀ 'ਤੇ ਹੀ ਨਿਰਭਰ ਸੀਗੇ। ਸੋ ਉਹਦੇ ਨਾਲ ਸੰਬੰਧਿਤ ਜਿੱਦਾਂ ਪੁਰਾਣੇ ਗੱਡੇ, ਰੇਹੜੀਆਂ, ਹਲ, ਪੰਜਾਲੀਆਂ ਜਾਂ ਇੱਦਾਂ ਦੇ ਕੋਈ ਵੱਟਾਂ ਪਾਉਣ ਵਾਲੀ ਕੋਈ ਡਰਿੱਲ ਪੁਰਾਣੀ, 40-50 ਸਾਲ ਪੁਰਾਣੀਆਂ ਡਰਿੱਲਾਂ, ਜਿੱਦਾਂ ਹੁਣ ਖੂਹ ਹੋ ਗਿਆ, ਹਲਟ ਉਹਦੇ ਵਿੱਚ ਲਾ ਕੇ ਪ੍ਰੋਪਰ ਚੱਲਦਾ ਕੀਤਾ ਆ, ਬਲਦਾਂ ਵਾਲੀਆਂ ਗੇੜੀਆਂ, ਬਲਦਾਂ ਵਾਲੇ ਵੇਲਣੇ, ਹੁਣ ਅਸੀਂ ਕੋਹਲੂ ਫਿੱਟ ਕਰ ਰਹੇ ਹਾਂ, ਜਿਹੜਾ ਬਲਦਾਂ ਵਾਲਾ ਜਿਹਨੂੰ ਘਰਾਟ ਕਹਿੰਦੇ ਸੀਗੇ, ਉਹ ਵੀ ਲਾਵਾਂਗੇ, ਜਿੱਦਾਂ ਆਟਾ ਪੀਸਦੇ ਸੀਗੇ। ਸੋ ਇਹ ਚੀਜ਼ਾਂ ਮੈਂ ਚਾਹੁੰਦਾ ਵੀ ਜਿਹੜੀਆਂ ਪਹਿਲਾਂ ਲੋਕ ਵਰਤਦੇ ਸੀ, ਇਨ ਬਿਨ ਉਹਨਾਂ ਨੂੰ ਮੈਂ ਲਾਈਵ ਚੱਲਦੀਆਂ ਕਰ ਸਕਾਂ, ਤਾਂ ਜੋ ਸਾਡੀ ਜਿਹੜੀ ਨਵੀਂ ਜਨਰੇਸ਼ਨ ਆ ਉਹ ਵੀ ਦੇਖੇ ਕਿ ਸਾਡੇ ਪੁਰਖੇ ਕਿਸ ਤਰ੍ਹਾਂ ਕਿੱਥੋਂ ਉੱਠ ਕੇ ਅੱਜ ਇੱਥੇ ਤੇ ਪਹੁੰਚੇ ਆ। ਜਿਹੜਾ ਮਸ਼ੀਨੀ ਯੁੱਗ ਆ ਉਹਦਾ ਅਸੀਂ ਆਨੰਦ ਮਾਣ ਰਹੇ, ਕਿੱਥੋਂ ਤੁਰੇ ਸੀ।
ਕਿੰਨਾ ਟਾਈਮ ਲੱਗ ਗਿਆ ਸੀ ਇਹਨੂੰ ਬਣਾਉਣ ਨੂੰ?
ਬਣਾਉਣ ਨੂੰ ਦੇਖੋ, ਇਹ ਪਹਿਲਾਂ ਤਾਂ ਕੋਈ ਮੇਰੇ ਜ਼ਿਹਨ ਦਾ ਇੱਦਾਂ ਹੈ ਨਹੀਂ ਵੀ ਮੈਂ ਇਹਨੂੰ ਕਾਰੋਬਾਰ ਲਈ ਬਣਾਇਆ ਚਾਹੁੰਦਾ ਸੀ। ਮੇਰਾ ਆਪਣਾ ਸ਼ੌਂਕ ਸੀਗਾ, ਉਹਦੇ ਆਧਾਰ 'ਤੇ ਮੈਂ ਇੱਕ ਪਿੱਛੇ ਹਵੇਲੀ ਜਿਹਨੂੰ ਵਿਰਸਾ ਹਵੇਲੀ ਨਾਂ ਰੱਖ ਕੇ ਚਲਾਇਆ ਸੀ। ਪਰ ਜਿੱਦਾਂ ਜਿੱਦਾਂ ਲੋਕਾਂ ਨੇ ਇੰਟਰਸਟ ਲਿਆ, ਆਉਣ ਲੱਗੇ, ਫੂਡ ਦੀ ਵੀ ਕੁਛ ਮੰਗ ਵਧੀ, ਅਸੀਂ ਛੋਟਾ ਜਿਹਾ ਕਰਿਆ ਸੀ। ਆਖਿਰਕਾਰ ਸਾਨੂੰ ਇੱਕ ਵੱਡਾ ਰੈਸਟੋਰੈਂਟ 120 ਚੇਅਰ ਦਾ ਬਣਾਉਣਾ ਪਿਆ, ਕਮਿਊਨਿਟੀ ਹਾਲ ਵੀ ਬਣਾਉਣੇ ਪਏ, ਬੱਚਿਆਂ ਦੇ ਖੇਡਣ ਲਈ, ਸਾਰਾ ਕੁਛ ਉਹ ਬਣਾਉਣ ਤੋਂ ਬਾਅਦ ਵਿੱਚ ਹੀ ਲੋਕਾਂ ਦੀ ਲੋੜ ਅਨੁਸਾਰ ਇਹ ਜਿਹੜਾ ਹੋਇਆ। ਅਤੇ ਜੇ ਮੈਂ ਕਹਾਂ ਵੀ ਇਹਨੂੰ ਕਿੰਨਾ ਸਮਾਂ ਬਣਾਉਣ ਨੂੰ ਲੱਗਾ, ਮੈਂ ਤਾਂ ਅੱਜ ਵੀ ਬਣਾਏ ਰਿਹਾ। 3 ਸਾਲ ਪਹਿਲਾਂ ਸ਼ੁਰੂ ਕੀਤਾ ਸੀ। ਇਹ ਇੱਦਾਂ ਦਾ ਕੰਸੈਪਟ ਆ ਜਿਹੜਾ ਨਾ ਪੂਰਾ ਹੋਣ ਵਾਲਾ ਆ। ਇਹਦੇ ਵਿੱਚ ਜਿਹੜਾ ਕਸਟਮਰ ਹੈ ਉਹ ਅਲੱਗ-ਅਲੱਗ ਆਪਣੀ ਰੁਚੀ ਦਿਖਾਲਦਾ, ਅਲੱਗ-ਅਲੱਗ ਚੀਜ਼ਾਂ ਦੱਸਦਾ ਵੀ ਆਹ ਤੁਹਾਡੇ ਕੋਲ ਵਿਰਸੇ ਨਾਲ ਸੰਬੰਧਿਤ ਚੀਜ਼ਾਂ ਹੈ ਨਹੀਂ। ਸੋ ਸਾਡੀ ਵੀ ਕਈ ਵਾਰ ਜਾਣਕਾਰੀ ਜੋ ਨਹੀਂ ਹੁੰਦੀਆਂ। ਸੋ ਮੈਂ ਚਾਹੁੰਦਾ ਜਿੰਨੀਆਂ ਵੀ ਵਿਰਸੇ ਨਾਲ ਸੰਬੰਧਿਤ ਚੀਜ਼ਾਂ ਆ, ਕਮ ਸੇ ਕਮ ਉਹਦਾ 60-70% ਜ਼ਰੂਰ ਮੈਂ ਇੱਥੇ ਲਿਆ ਕੇ ਜਿਹੜਾ ਆਪਣੇ ਕੋਲ ਰੱਖਾਂ, ਜਿਹੜਾ ਲੋਕੀ ਦੇਖ ਕੇ ਉਹਦੀ ਜਾਣਕਾਰੀ ਤੋਂ ਉਹਦਾ ਆਨੰਦ ਲੈ ਸਕਣ।
sarpanch ਸਾਹਿਬ, ਕਿੰਨੇ ਏਰੀਏ ਦੇ ਵਿੱਚ ਤੁਸੀਂ ਇਹ ਬਣਾਇਆ ਜੀ ਹਵੇਲੀ?
ਇਹ 3 ਏਕੜ 'ਚ ਆ ਫਿਲਹਾਲ। ਵੈਸੇ ਇੱਥੇ ਜਿਹੜੀ ਟੋਟਲ ਮੇਰੀ ਜ਼ਮੀਨ ਆ, ਅਸੀਂ ਦੋ ਭਰਾ ਆ, ਸਾਡੀ 21 ਏਕੜ ਜ਼ਮੀਨ ਆ ਇੱਥੇ ਇਕੱਠੀ। ਚਲੋ 10-11 ਕਿੱਲੇ ਮੇਰੇ ਹਿੱਸੇ ਆਉਂਦੇ ਆ। ਜੇ ਮੈਨੂੰ ਲੋੜ ਲੱਗੀ, ਕਿਉਂਕਿ ਮੈਂ ਹੁਣ ਐਗਰੀਕਲਚਰ ਦੀ ਬਜਾਏ ਇਹਨੂੰ ਵੀ ਬਿਜ਼ਨਸ ਤੌਰ 'ਤੇ ਲੈ ਲਿਆ ਆ, ਸੋ ਜੇ ਮੈਨੂੰ ਲੋੜ ਲੱਗੀ ਤਾਂ ਮੈਂ ਸਾਰੀ ਜ਼ਮੀਨ ਵਿੱਚ ਵੀ ਇਹਨੂੰ ਬਣਾ ਸਕਦਾ ਆ।
ਸਰ, ਕਿੱਥੋਂ ਕਿੱਥੋਂ ਲੋਕ ਦੇਖਣ ਆਉਂਦੇ ਆ?
ਦੇਖਣ ਤਾਂ ਦੇਖੋ ਹੁਣ ਲੋਕਲ ਤਾਂ ਸਾਡੇ ਜਿਹੜੇ ਹੈ ਸਾਰੇ ਆਉਂਦੇ ਹੀ ਆ। ਹੁਣ ਜਿਹੜੇ ਜ਼ਿਆਦਾ ਲੋਕ ਇੰਟਰਸਟ ਦਿਖਾ ਰਹੇ ਨਾ, ਉਹ ਅਮਰੀਕਾ, ਕੈਨੇਡਾ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ ਜਿਹੜੇ NRI ਆ, ਉਹ ਜ਼ਿਆਦਾ ਇੰਟਰਸਟ ਲੈਂਦੇ ਆ, ਆਪਣੇ ਬੱਚਿਆਂ ਨੂੰ ਦੱਸਦੇ ਆ। ਉਹਨਾਂ ਕੁਛ ਬਜ਼ੁਰਗਾਂ ਨੇ ਚੀਜ਼ਾਂ ਦੇਖੀਆਂ, ਇਹ ਚਲਾਈਆਂ, ਉਹ ਆਪਣੇ ਬੱਚਿਆਂ ਨੂੰ ਦੱਸਦੇ ਵੀ ਇਹਨੂੰ ਇੱਦਾਂ ਚਲਾਉਂਦੇ ਸੀ, ਇੱਦਾਂ ਚਲਾਉਂਦੇ ਸੀ। ਕੋਈ ਚੀਜ਼ਾਂ ਦੀ ਨਹੀਂ ਸਮਝ ਲੱਗਦੀ, ਸਾਨੂੰ ਬੁਲਾ ਲੈਂਦੇ ਆ। ਸੋ ਜਿਹੜੇ NRI ਵੀਰ ਆ ਨਾ, ਉਹ ਬਹੁਤ ਜ਼ਿਆਦਾ ਇੰਟਰਸਟਡ ਹੈ ਇਸ ਜੋ ਮੈਂ ਕੰਸੈਪਟ ਬਣਾਇਆ ਇਹਦੇ ਵਿੱਚ।
sarpanch ਸਾਹਿਬ, ਇੱਕ ਦੱਸਿਓ ਜਿੱਦਾਂ ਹਵੇਲੀ ਰਾਹੀਂ।
ਗੱਲ ਇੱਦਾਂ ਆ ਸਰ, ਦੇਖੋ ਜਿਹੜਾ ਸਾਡਾ ਪੁਰਾਣਾ ਵਿਰਸਾ ਆ, ਕੁਛ ਪੁਰਾਣੀ ਸਾਡੀ ਬੋਲੀ ਦੇ ਲਫ਼ਜ਼ ਹੈ ਜਾਂ ਪੁਰਾਣੇ ਜਿਹੜੇ ਐਗਰੀਕਲਚਰ ਦੇ ਔਜ਼ਾਰ ਸੀ ਜੋ ਉਹਨਾਂ ਦੇ ਨਾਂ ਸੀ। ਜਿਵੇਂ ਮੈਂ ਹੁਣੇ ਤੁਹਾਨੂੰ ਕਿਹਾ, ਆਪਾਂ ਗੱਡਾ ਚਲਾਉਂਦੇ ਹਾਂ, ਗੱਡੇ ਨੂੰ ਜੁੰਗਲਾ ਵੀ ਲੱਗਦਾ, ਉਹਦਾ ਊਟਣਾ ਵੀ ਹੁੰਦਾ, ਟਿਕਾਣੀਆਂ ਵੀ ਹੁੰਦੀਆਂ, ਉਹਦਾ ਮੁੱਦਾ ਵੀ ਹੁੰਦਾ, ਪਿੱਛੇ ਘਾਸਾ ਵੀ ਹੁੰਦਾ। ਇਹ ਚੀਜ਼ਾਂ ਅੱਜ ਦੇ ਬੱਚਿਆਂ ਨੂੰ ਨਹੀਂ ਪਤਾ, ਪਰ ਜੇ ਐਜ਼ it ਅਸੀਂ ਗੱਡਾ ਬਣਾ ਕੇ ਰੱਖਦੇ ਹਾਂ ਤੇ ਉਹਦੇ ਵਿੱਚ ਬੱਚੇ ਇੰਟਰਸਟ ਲੈਂਦੇ ਆ, ਪੁੱਛਦੇ ਆ ਇਹਨੂੰ ਕੀ ਕਹਿੰਦੇ ਆ, ਇਹਨੂੰ ਕੀ ਕਹਿੰਦੇ ਆ। ਸੋ ਕੋਈ ਸਾਡੇ ਬੋਲ ਹੈ, ਸਾਡੇ ਪੰਜਾਬੀ ਦੇ ਠੇਠ ਬੋਲੀ, ਸਾਡੀ ਪੰਜਾਬੀ ਜਿਹੜੀ ਸੀ ਉਹਦੇ ਵਿੱਚ ਕੋਈ ਇੱਦਾਂ ਦੇ ਲਫ਼ਜ਼ ਸੀ ਜਿਹੜੇ ਅੱਜ ਦੇ ਬੱਚੇ ਉਹਦਾ ਮੀਨਿੰਗ ਨਹੀਂ ਸਮਝਦੇ। ਸੋ ਮੈਂ ਤਾਂ ਸਮਝਦਾ ਜਿਹੜੀ ਠੇਠ ਬੋਲੀ ਆ ਸਾਡੀ, ਸ਼ੁੱਧ ਪੰਜਾਬੀ ਆ, ਉਹਦੇ ਤੋਂ ਸਾਡੀ ਨੌਜਵਾਨ ਪੀੜ੍ਹੀ ਨੂੰ ਜ਼ਰੂਰ ਜਾਣੂ ਹੋਣਾ ਚਾਹੀਦਾ।
ਤਾਂ ਜੋ ਜਿਹੜੇ ਸਾਡੇ ਪੁਰਾਤਨ ਗ੍ਰੰਥ ਹੈ ਜਾਂ ਪੁਰਾਣੀ ਸੱਭਿਅਤਾ ਆ, ਜਦੋਂ ਉਹਨੂੰ ਪੜ੍ਹਨ ਸੁਣਨ, ਉਹਨਾਂ ਨੂੰ ਉਹਦੀ ਸਮਝ ਲੱਗ ਸਕੇ।